ਉਹ ਜੇ ਤੇਰੇ ਕੋਈ ਦਿਲ 'ਚ ਸ਼ੱਕ ਸ਼ੁਬਾ ਹੈ ਤਾਂ ਮੇਰੇ ਨਾਲ ਬਹਿ ਕੇ ਕੱਢ ਲਾ। ਭਲਾ ਉਹ ਜਵਾਕ ਤੋਂ ਦੱਸ ਕੀ ਮੰਗਦਾ ਹੈ? ਉਹ ਜੱਗਿਆ, ਉਹ ਜੱਗੇ।
ਹਾਂਜੀ ਤਾਇਆ ਜੀ, ਆ ਜਾਓ।
ਮੈਂ ਤਾਂ ਲਾਂਬਾ ਲੈ ਕੇ ਆਇਆ ਭਾਈ।
ਮੈਂ ਤਾਂ ਇਹ ਕਹਿੰਦੀ ਸੀਗੀ, ਗੁਰਮੁਖ ਤਾਇਆ ਜੀ ਆਏ ਸੀਗੇ, ਤੁਸੀਂ ਉਹਨਾਂ ਦੇ ਮੁੰਡੇ ਭਗਤੇ ਨੂੰ ਇੰਨਾ ਤੰਗ ਕਿਉਂ ਕਰਦੇ ਹੋ? ਉਹ ਤਾਂ ਪਹਿਲੇ ਹੀ ਰੱਬ ਦਾ ਮਾਰਿਆ ਹੋਇਆ ਜੀ।
ਓਏ ਤੂੰ ਸ਼ੁਕਰ ਕਰ ਕਿ ਉਹ ਭੋਲਾ ਭਾਲਾ ਹੈ। ਜਿਹੜੇ ਹਿਸਾਬ ਨਾਲ ਉਹਦੇ ਪਿਓ ਨੇ ਮੇਰੇ ਪਿਓ ਤੇ ਗਵਾਹੀ ਦਿੱਤੀ ਸੀ ਨਾ, ਤੇ ਅੱਜ ਨੂੰ ਤਾਂ ਮੈਂ ਉਹਨੂੰ ਗੱਡੀ ਚਾੜ ਦੇਣਾ ਸੀ।
ਤਾਂ ਹੀ ਤਾਂ ਮੈਂ ਕਹਿੰਦੀ ਆ ਜੀ, ਵਿਚਾਰੇ ਸਿੱਧੇ ਸਾਦੇ ਬੰਦੇ ਨਾਲ ਕਿਉਂ ਲੜਨਾ? ਜੇ ਲੜਨਾ ਹੀ ਹੈ ਤਾਂ ਚੱਜ ਦੇ ਬੰਦੇ ਨਾਲ ਲੜੋ।
ਉਹ ਜੱਟ ਨੂੰ ਤੂੰ ਦੱਸੇਂਗੀ ਕਿ ਮੈਂ ਕਿਹਦੇ ਨਾਲ ਲੜਨਾ ਹੈ ਤੇ ਕਿਹਦੇ ਨਾਲ ਨਹੀਂ ਲੜਨਾ? ਓਏ ਤੂੰ ਜਨਾਨੀ ਐ ਤੇ ਜਨਾਨੀ ਬਣ ਕੇ ਰਹਿ, ਤੇ ਜੱਟ ਦੇ ਕੰਮਾਂ 'ਚ ਦਖਲਅੰਦਾਜ਼ੀ ਦੇਣ ਦੀ ਜੁਰਤ ਨਾ ਕਰ।
ਮੈਂ ਤਾਂ ਜਨਾਨੀ ਆ ਜੀ, ਪਰ ਤੁਹਾਡੇ ਫਾਇਦੇ ਦੀ ਗੱਲ ਕਰਦੀ ਆ।
ਲੈ ਦੇਖ ਲਾ, ਲੱਗ ਗਿਆ ਡੁਸਕਣ। ਬੇ ਕੀ ਤੇਰੇ ਸੱਪ ਲੜ ਗਿਆ ਆ? ਤੜਕੀ ਲੱਗ ਜਾਂਦੇ ਆ ਦੋਨੇ ਭੈਣ ਭਾਈ ਰੋਣ। ਨਾ ਛੋਡੀ ਮਾਂ ਮਰ ਗਈ ਤਾਜੀ, ਮੈਨੂੰ ਐ ਦੱਸ ਦੇ।
ਨਾ ਛਿੰਦਗੇ, ਉਹ ਮ, ਜੱਗੇ ਨੇ ਮੇਰੇ 'ਚ ਨਾ ਜੀਪ ਮਾਰੀ, ਮੈਨੂੰ ਸਾਈਕਲ ਤੋਂ ਸਿੱਟਤਾ, ਨਾਲੇ ਮੇਰੇ ਤੇ ਸੱਟ ਵੱਜੀ।
ਬੇ ਟੁੱਟ ਜਾਣਿਆ, ਤੇਰੇ ਦੱਸ ਚੂੜੀਆਂ ਪਾਈਆਂ ਸੀ? ਆ ਸ਼ਰੀਕ ਤਾਂ ਨਾ ਥੱਲੇ ਲਾ ਕੇ ਰੱਖਣਾ ਪੈਂਦਾਗਾ। ਮਾਰਦਾ ਸਿਰ 'ਚ ਕਹੀ, ਖੋਂਬੜ ਖੋਲ ਦਿੰਦਾ ਆਪੀ। ਮਾਰਾਂ ਮਗਰੋਂ ਨਾ ਸਮਾਰਾਂ ਹੁੰਦੀਆਂ ਰਹਿੰਦੀਆਂ ਨੇ।
ਨਾ ਛਿੰਦਗੇ, ਅਮ, ਬਾਪੂ ਕਹਿੰਦਾ ਹੁੰਦਾ ਹੈਗਾ ਵੀ ਲੜਦੇ ਨਹੀਂ ਹੁੰਦੇ ਹਨਾ ਬਾਈ, ਅ, ਲੜਾਈ ਚੰਗੀ ਨਹੀਂ ਹੁੰਦੀ ਪਿੰਡ 'ਚ।
ਆਹੋ, ਤੂੰ ਤਾਂ ਕੱਲਾ ਡੁਸਕਣ ਵਾਲਾ ਹੈ, ਨਾਲੇ ਤੇਰੀ ਭੈਣ। ਮੈਂ ਤਾਂ ਐ ਕਹਿੰਦੀ ਆ, ਆ ਮੰਜੀ ਜੀ ਚੱਕ ਦੋ, ਇੱਥੇ ਪੱਲੀ ਵਿਛਾ ਲੋ, ਬੈਣ ਪਾ ਲੋ।
ਐ ਐ ਤਾਂ ਨਹੀਂ ਹੁੰਦਾ ਹੁਣ, ਗਲਤੀ ਤਾਂ ਉਹਦੀ ਹੈਗੀ। ਮੈਂ ਤਾਂ ਆਪਦੇ ਪਾਸੇ ਵਾਲੇ ਸਾਈਡ ਤੇ ਜਾਂਦਾ ਸੀਗਾ, ਉਹਨੇ ਲਿਆ ਕੇ ਵਿੱਚ ਜੀਪ ਮਾਰੀ।
ਆਹੋ, ਮਰਿਆ ਕਿਸੇ ਹੋਰ ਪਿੰਡ ਹੁੰਦਾਗਾ, ਡੁਸਕਣ ਇੱਥੇ ਲੱਗ ਜਾਂਦੇ ਆ, ਕੀਰਨੇ ਪਾਉਣ ਲੱਗ ਜਾਂਦੇ ਆ ਦੋਨੇ ਭੈਣ ਭਾਈ।
ਉਹ ਬਾਪੂ ਵੀ ਆ ਗਿਆ।
ਆ ਗਿਆ ਬਾਪੂ, ਕੱਲਾ ਰੋਣ ਵਾਲੀ ਐ। ਆ ਜੱਗਾ ਹੀ ਬਣਾ ਰੱਖਿਆ ਤੂੰ ਬੱਬਰ ਸ਼ੇਰ। ਤੇਰੇ ਕੋਲ ਕਹੀ ਹੁੰਦੀ ਐ, ਇੱਕ ਚ ਹੀ ਗਾਟਾ ਲਾ ਦਿੰਦਾ ਉਹਦਾ।
ਉਹ ਕੀ ਹੋ ਗਿਆ ਭਾਈ, ਇਹਨੂੰ ਕਾਹਤੋਂ ਮਿਹਣੇ ਮਾਰੀ ਜਾਨੀ ਐ? ਇਹ ਤਾਂ ਪਹਿਲੀ ਦਿਲ ਦਾ ਪਤਲਾ ਹੈ, ਐਡਾ ਨਰਮ ਹੈ।
ਹਾਂ ਬਾਪੂ, ਇਹ ਤਾਂ ਨਰਮ ਐ, ਤੁਸੀਂ ਤਾਂ ਬਥੇਰੇ ਤੇਜ਼ ਹੋ। ਨਾ ਮੈਨੂੰ ਐ ਦੱਸੋ, ਤੁਹਾਨੂੰ ਕੀ ਲੋੜ ਸੀ ਉਹਦੇ ਪਿਓ ਦੇ ਖਿਲਾਫ ਗਵਾਹੀ ਦੇਣ ਦੀ? ਨਾ ਪੰਗੇ ਤਾਂ ਤੁਸੀਂ ਆਪ ਲੈਂਦੇ ਹੋ, ਹਜੇ ਕਹਿੰਦੇ ਹੋ ਇਹ ਦਿਲ ਦਾ ਮਾੜਾ ਹੈ। ਜੇ ਕੋਈ ਗੱਲਬਾਤ ਸੁਲਝਾਉਣੀ ਹੈ ਨਾ, ਆਹ ਦੇਖ ਲੈ ਘਰੇ ਬੈਠੀ, ਇਹੀ ਸੁਲਝਾ ਲਓ। ਕੀ ਲੋੜ ਆ ਤੁਹਾਨੂੰ ਵਾਧੂ ਲੋਕਾਂ ਨਾਲ ਪੰਗੇ ਲੈਣ ਦੀ? ਉਹ ਤਾਂ ਅਗਲਾ ਜੇਲ੍ਹ ਗਿਆ, ਡੂਮਣੇ 'ਚ ਇੱਟ ਤਾਂ ਤੁਸੀਂ ਮਾਰੀ ਐ। ਨਾ ਮੈਨੂੰ ਐ ਦੱਸੋ, ਤੁਹਾਨੂੰ ਅਗਲਾ ਖੰਡ ਪਾਊਗਾ? ਨਾ ਬਾਪੂ ਜੀ, ਮੈਨੂੰ ਐ ਦੱਸੋ, ਚੱਕ ਕੇ ਮੂੰਹ ਲਾਂਭਾ ਦੇਣ ਤੁਰ ਪਏ ਆ ਸੜੀ ਜੀ ਸੋਟੀ ਲੈ ਕੇ। ਨਾ ਤੁਹਾਨੂੰ ਐ ਨਹੀਂ ਆਉਂਦੀ ਗਾਹਾਂ ਗਏ ਨੂੰ ਜੇ ਤੁਹਾਨੂੰ ਬੱਕਰੇ ਵਾਂਗੂ ਢਾਲਿਆ ਹੁੰਦਾ ਆ, ਬੁੱਢੇ ਵੇਲੇ ਤੇਰੀਆਂ ਹੱਡੀਆਂ ਨਹੀਂ ਸੀ ਜੁੜਨੀਆਂ।
ਉਹ ਭਾਈ ਤੈਨੂੰ ਕੀ ਪਤਾ ਹੈ, ਤੂੰ ਤਾਂ ਕੱਲ ਦੀ ਆਈ ਹੋਈ ਐ, ਨਾਲੇ ਲੱਗਦੀ ਨੂੰ ਐ, ਕੋਲੇ ਮੇਰੀ ਕੁੜੀ ਬੈਠੀ ਐ। ਜਿਹੜੀ ਜੱਗੇ ਦੇ ਪਿਓ ਨੇ ਕਰਤੂਤ ਕੀਤੀ ਨਾ, ਉਹ ਵੀ ਸੱਥ ਦੇ ਵਿਚਾਲੇ, ਉਹ ਤਾਂ ਤੂੰ ਇੰਨਾ ਸ਼ੁਕਰ ਮੰਨ ਜਿਹੜਾ ਜੇਲ੍ਹ ਜਾਏ ਸਰ ਗਿਆ ਉਹਨੂੰ, ਨਹੀਂ ਅਗਲੇ ਮਾਰ ਕੇ ਖਪਾਉਂਦੇ ਉਹਨੂੰ ਉੱਥੇ। ਨਾਲੇ ਭਾਈ ਮੈਂ ਕਿਹੜਾ ਇਕੱਲੇ ਨੇ ਗਵਾਹੀ ਦਿੱਤੀ ਐ, ਤਿੰਨ ਘਰ ਹੋਰ ਐ, ਨਾਲੇ ਹੱਕ ਸੱਚ ਵਾਸਤੇ ਖੜਨਾ ਪੈਂਦਾ ਹੈ, ਉਹ ਵੀ ਕਿਸੇ ਦੀ ਧੀ ਧਿਆਣੀ ਸੀਗੀ। ਜੇ ਚਾਰ ਬੰਦਿਆਂ ਨੇ ਗਵਾਹੀ ਦਿੱਤੀ ਐ ਨਾ, ਤਾਂ ਜਾ ਕੇ ਕੁੱਤਾ ਜੇਲ੍ਹ 'ਚ ਸਮਿਆ, ਤੇ ਨਹੀਂ ਪਤਾ ਨਹੀਂ ਅੱਜ ਨੂੰ ਕੀ ਕੀ ਚੰਦ ਚੜਾਉਂਦਾ ਉਹ।
ਆਹੋ ਬਾਪੂ ਜੀ, ਹੋਰਾਂ ਦੀਆਂ ਧੀਆਂ ਧਿਆਣੀਆਂ ਤਾਂ ਸੋਨੂੰ ਦੀਂਦੀਆਂ ਆ, ਜਿਹੜੀ ਆਪਦੇ ਚੁੱਲ੍ਹੇ ਤੇ ਬੈਠੀ ਐ ਇਹ ਨਹੀਂ ਸੋਨੂੰ ਦੀਂਦੀ। ਉਹੀ ਗੱਲ, ਜੇ ਮੈਂ ਬੋਲਦੀ ਆ ਨਾ ਫਿਰ ਆਖੋਗੇ ਬਹੂ ਮੂਹਰੇ ਬੋਲਦੀ ਆ। ਆ ਮੰਨੇ ਤੁਹਾਡੇ ਮੂਹਰੇ ਹੱਥ, ਆਪਦੀਆਂ ਮਨ ਮਰਜ਼ੀਆਂ ਕਰੋ। ਲਿਆ ਫੜਾਵੇ ਗਲਾਸ, ਜੂਠੇ ਕਰ ਕਰਕੇ ਸਿੱਟੀ ਜਾਂਦੇ ਆ। ਆ ਸਿਆਪਾ ਤਾਂ ਮੈਨੂੰ ਕਰਨਾ ਪਊ, ਜੇ ਇਹਨਾਂ ਨੂੰ ਕੋਈ ਚੰਗੀ ਸਲਾਹ ਦੇ ਦੇ ਫੇਰ ਅਖੇ ਮੂਹਰੇ ਬੋਲਦੀ ਆ।
ਹੋਰ ਭਾਈ ਸਾਨੂੰ ਕਾਹਨੂੰ ਪਤਾ ਹੈ ਕੌਣ ਮੂਹਰੇ ਬੋਲਦਾ ਹੈ, ਕੌਣ ਨਹੀਂ।
ਕੋਈ ਨਹੀਂ ਬਾਪੂ ਜੀ, ਚੁੱਪ ਕਰੋ। ਕਹਿੰਦੇ ਆਪਦਾ ਆਪ ਭਗੋਇਆ ਤੇ ਆਪੇ ਖੱਜਲ ਹੋਇਆ। ਆ ਸ਼ਿੰਦੀ ਭਾਬੀ ਸਾਹਮਣੇ ਇਹੋ ਜਿਹੀਆਂ ਗੱਲਾਂ ਕਾਹਨੂੰ ਕਰਦੇ ਹੁੰਦੇ ਹੋ? ਪਤਾ ਤਾਂ ਹੈਗਾ ਤੁਹਾਨੂੰ ਉਹਦੇ ਸੁਭਾਅ ਦਾ। ਹਾਂ ਦੇਖ ਲਾ, ਵਿਚਾਰੇ ਬਾਈ ਨੂੰ ਐ ਵੀ ਨਹੀਂ ਪੁੱਛਿਆ ਵੀ ਤੇਰੇ ਸੱਟ ਕਿੱਥੇ ਵੱਜੀ ਆ। ਕੁੱਦ ਕੁੱਦ ਪੈਂਦੀ ਸੀ, ਮੇਰਾ ਤਾਂ ਬਲਾਈ ਢਿੱਡ ਮੱਚਿਆ।
ਕਿਵੇਂ ਪੁੱਤ ਤੇਰੀ ਬਾਂਹ ਹੁਣ?
ਹਾਂ ਬਾਪੂ, ਅਮ, ਠੀਕ ਹੈ ਹੁਣ ਤਾਂ, ਐਂ ਲਹੂ ਨਹੀਂ ਨਿਕਲਿਆ, ਉਹੀ ਸੱਟ ਵੱਜੀ ਸੀਗੀ।
ਅੱਛਾ ਚੱਲ।
ਐਂ ਤਾਂ ਦੁਖਦੀ ਹੈਗੀ।
ਪੁੱਤ ਟੀਕਾ ਟਾਲਾ ਲਵਾ ਲੈਂਦਾ ਫਿਰ ਕੋਈ।
ਨਾ ਕੋਈ ਨਹੀਂ ਬਾਪੂ, ਅੱਗੇ ਨਾਲੋਂ ਤਾਂ ਦੁੱਖ ਘੱਟ ਲੱਗੀ ਜਾਂਦਾ ਹੈਗਾ, ਹੁਣ ਹੋ ਜੂਗੀ ਠੀਕ ਆਈ।
ਚੱਲ ਐਂ ਕਰ ਪੁੱਤ ਵੀਰਾ, ਇਹਨੂੰ ਨਾ ਹਲਦੀ 'ਚ ਦੁੱਧ ਪਾ ਕੇ ਲਿਆ ਦੇ ਮਾੜਾ ਜਿਹਾ, ਤੇ ਨਾਲੇ ਥੋੜਾ ਨਾ ਦੋ ਚਮਚੇ ਘਿਓ ਦੇ ਪਾ ਦੀ, ਪੀ ਲੂਗਾ।
ਹਾਂ ਬਾਪੂ।
ਜਿਹੜੀ ਮਾੜੀ ਮੋਟੀ ਅੰਦਰ ਪੀੜ ਹੋਈ ਨਾ, ਉਹ ਹਲਦੀ ਚੁੱਕ ਲੂਗੀ। ਠੀਕ ਆ ਪੁੱਤ, ਇਹ ਪੀ ਲਈ ਫਿਰ।
ਠੀਕ ਆ ਬਾਪੂ।
ਚੰਗਾ।
ਚੱਲ ਕੋਈ ਨਹੀਂ, ਮੈਂ ਪਸ਼ੂ ਢਾਂਡਿਆ ਦੇਖਦਾ, ਬਹਿ ਜਾ ਤੂੰ ਆਰਾਮ ਕਰ ਲੈ, ਮੈਂ ਕਰ ਲੈਣਾ ਕਿਰਾ। ਆਏ ਹਾਏ।
ਚੱਲ ਬਾਈ, ਆਪ ਦੀਆਂ ਗੱਲਾਂ ਨਾ ਦਿਲ ਤੇ ਨਾ ਲਾਈ, ਇਹ ਤਾਂ ਹੈ ਹੀ ਇਹੋ ਜਿਹੀ ਆ, ਸੁਭਾਅ ਹੀ ਇਹੋ ਜਿਹਾ ਚੰਦਰੀ ਦਾ।
ਨਾ ਕੋਈ ਨਹੀਂ ਭੈਣੇ, ਐਂ ਤਾਂ ਕੋਈ ਗੱਲ ਨਹੀਂ ਹੈਗੀ ਵੀ ਉਹ ਮੈਨੂੰ ਤਾਂ ਚਾਹੇ ਕੁਛ ਵੀ ਕਹਿ ਦੇ, ਬਸ ਉਹ ਐਂ ਜੇ ਹੋ ਜਾਂਦਾ ਹੈਗਾ ਵੀ ਜਦੋਂ ਉਹ ਬਾਪੂ ਨੂੰ ਐਂ ਉੱਚੀ ਆਵਾਜ਼ 'ਚ ਗੱਲ ਕਰਦੀ ਹੈਗੀ ਤੇ ਜਾਂ ਭੈਣੇ ਤੇਰੇ ਨਾਲ ਐਂ ਬੋਲਦੀ ਹੈਗੀ, ਉਦੋਂ ਫਿਰ ਮੈਨੂੰ ਬਾਹਲਾ ਦੁੱਖ ਆਉਂਦਾ ਹੈਗਾ।
ਚੱਲ ਰੋ ਨਾ, ਮਨ ਤਾਂ ਮੇਰਾ ਵੀ ਬਥੇਰਾ ਔਖਾ ਹੁੰਦਾ, ਪਰ ਕਰੀਏ ਕੀ, ਕੋਈ ਪਾਸਾ ਨਹੀਂ ਚੱਲਦਾ ਮੈਨੂੰ ਵੀ ਚੰਦਰੀ ਨੂੰ। ਕੀ ਕਰਾਂ, ਮੇਰਾ ਕਿਹੜਾ ਜੀ ਕਰਦਾ ਬਾਹਰ ਚ ਬੈਠਣ ਨੂੰ, ਮੇਰਾ ਵੀ ਚਿੱਤ ਪੁੱਛਿਆ ਹੀ ਲੋੜੀਦਾ। ਚੱਲ ਕੋਈ ਨਹੀਂ ਬਾਈ, ਤੂੰ ਆਰਾਮ ਕਰ ਲੈ, ਮੈਂ ਤੈਨੂੰ ਦਿੰਨੀ ਆ ਦੁੱਧ ਗਰਮ ਕਰਕੇ। ਰੋਈ ਨਾ ਹੁਣ ਬਾਈ ਬਣ ਕੇ, ਪੈ ਜਾ ਦੋ ਮਿੰਟ।
ਲੈ ਇਹ ਵੀ ਆ ਗਏ, ਹੁਣ ਕਰਕੇ ਦੇਖਦੀ ਇਹਨਾਂ ਨਾਲ ਤਾਏ ਗੁਰਮੁਖ ਵਾਲੀ ਗੱਲ।
ਆ ਗਏ ਜੀ ਤੁਸੀਂ? ਮੈਂ ਤਾਂ ਇਹ ਕਹਿੰਦੀ ਸੀਗੀ, ਗੁਰਮੁਖ ਤਾਇਆ ਜੀ ਆਏ ਸੀਗੇ, ਤੁਸੀਂ ਉਹਨਾਂ ਦੇ ਮੁੰਡੇ ਭਗਤੇ ਨੂੰ ਇੰਨਾ ਤੰਗ ਕਿਉਂ ਕਰਦੇ ਹੋ? ਉਹ ਤਾਂ ਪਹਿਲੇ ਹੀ ਰੱਬ ਦਾ ਮਾਰਿਆ ਹੋਇਆ ਜੀ।
ਓਏ ਤੂੰ ਸ਼ੁਕਰ ਕਰ ਕਿ ਉਹ ਭੋਲਾ ਭਾਲਾ ਹੈ। ਜਿਹੜੇ ਹਿਸਾਬ ਨਾਲ ਉਹਦੇ ਪਿਓ ਨੇ ਮੇਰੇ ਪਿਓ ਤੇ ਗਵਾਹੀ ਦਿੱਤੀ ਸੀ ਨਾ, ਤੇ ਅੱਜ ਨੂੰ ਤਾਂ ਮੈਂ ਉਹਨੂੰ ਗੱਡੀ ਚਾੜ ਦੇਣਾ ਸੀ।
ਤਾਂ ਹੀ ਤਾਂ ਮੈਂ ਕਹਿੰਦੀ ਆ ਜੀ, ਵਿਚਾਰੇ ਸਿੱਧੇ ਸਾਦੇ ਬੰਦੇ ਨਾਲ ਕਿਉਂ ਲੜਨਾ? ਜੇ ਲੜਨਾ ਹੀ ਹੈ ਤਾਂ ਚੱਜ ਦੇ ਬੰਦੇ ਨਾਲ ਲੜੋ।
ਉਹ ਜੱਟ ਨੂੰ ਤੂੰ ਦੱਸੇਂਗੀ ਕਿ ਮੈਂ ਕਿਹਦੇ ਨਾਲ ਲੜਨਾ ਹੈ ਤੇ ਕਿਹਦੇ ਨਾਲ ਨਹੀਂ ਲੜਨਾ? ਓਏ ਤੂੰ ਜਨਾਨੀ ਐ ਤੇ ਜਨਾਨੀ ਬਣ ਕੇ ਰਹਿ, ਤੇ ਜੱਟ ਦੇ ਕੰਮਾਂ 'ਚ ਦਖਲ ਅੰਦਾਜ਼ੀ ਦੇਣ ਦੀ ਜੁਰਤ ਨਾ ਕਰ।
ਮੈਂ ਤਾਂ ਜਨਾਨੀ ਆ ਜੀ, ਪਰ ਤੁਹਾਡੇ ਫਾਇਦੇ ਦੀ ਗੱਲ ਕਰਦੀ ਆ। ਇਹੋ ਜਿਹੇ ਭੋਲੇ ਬੰਦੇ ਦੀ ਨਾ ਹਾਹ ਲੱਗ ਜਾਂਦੀ ਆ।
ਓਏ ਇੱਕ ਵਾਰ ਤਾਂ ਜੱਟ ਦੇ ਮੂਹਰੇ ਕਾਲ ਵੀ ਆ ਜੇ ਨਾ, ਤੇ ਮੈਂ ਉਹਦੀ ਵੀ ਸੰਘੀ ਮਰੋੜ ਕੇ ਰੱਖ ਦੂੰ, ਤੇ ਤੂੰ ਹਾਂ ਦੀ ਗੱਲ ਕਰਦੀ ਐ? ਅਜੇ ਤਾਂ ਮੈਂ ਗੁਰਮੁਖ ਦੀ ਤੌਣ ਚੋਂ ਵੀ ਕਿੱਲਾ ਕੱਢਣਾ ਹੈ।
ਮੈਂ ਤਾਂ ਇਹ ਕਹਿੰਦੀ ਸੀ ਜੀ, ਤੁਸੀਂ ਆਪਣੇ ਆਪ ਨੂੰ ਬਾਹਲਾ ਵੱਡਾ ਵੈਲੀ ਕਹਾਉਂਦੇ ਹੋ ਨਾ, ਪਿੰਡ 'ਚੋਂ ਕੋਈ ਹੋਰ ਵੀ ਵੈਲੀ ਉੱਠ ਸਕਦਾ।
ਅੱਛਾ, ਤੂੰ ਮੈਨੂੰ ਨੀਵਾਂ ਚ ਕਹਾਉਣ ਨੂੰ ਫਿਰਦੀ ਐ? ਓਏ ਅੱਜ ਤੱਕ ਤਾਂ ਕੋਈ ਇਸ ਇਲਾਕੇ ਵਿੱਚ ਪੈਦਾ ਨਹੀਂ ਹੋਇਆ ਜਿਹੜਾ ਜੱਗੇ ਨਾਲ ਅੱਖ ਵਿੱਚ ਅੱਖ ਪਾ ਕੇ ਗੱਲ ਕਰ ਸਕੇ, ਤੇ ਦੁਸ਼ਮਣੀ ਤਾਂ ਦੂਰ ਦੀ ਗੱਲ।
ਆ ਪਹਿਲਾਂ ਛਿੰਦੀ ਭਾਬੀ ਜਮਾ ਨਹੀਂ ਸੀ ਐਂ ਕਰਦੀ, ਪਤਾ ਨਹੀਂ ਹੁਣ ਮੇਰਾ ਸ਼ਰੀਕਾ ਕਰਨ ਲੱਗ ਗਈ ਵੀ ਇਹ ਕਿਉਂ ਆ ਗਈ। ਪਰ ਛਿੰਦੀ ਭਾਬੀ ਵੀ ਠੀਕ ਆ ਆਪਦੀ ਜਗ੍ਹਾ, ਮੇਰੇ ਆਉਣ ਨਾਲ ਘਰ ਦਾ ਖਰਚਾ ਤਾਂ ਵਧਿਆ ਹੀ ਹੈ। ਹਾਂ, ਕੋਈ ਪਰਮਾਤਮਾ ਮਿਹਰਬਾਨੀ ਕਰ ਦੇ, ਮੈਂ ਆਪਦੇ ਘਰੇ ਵਗ ਜਾ। ਮੈਂ ਤਾਂ ਭਾਬੀ ਨੂੰ ਖਰਚਾ ਵੀ ਦੇ ਦੂੰ ਵੀ ਲੈ ਭਾਬੀ, ਜਿਹੜਾ ਅੱਜ ਤੱਕ ਤੇਰੇ ਘਰ ਦਾ ਖਾਧਾ ਪੀਤਾ। ਅੱਡੋ ਅੱਡ ਨਾ ਦਿਲ ਹੁੰਦੇ ਨੇ। ਮੇਰਾ ਤਾਂ ਬਲਾਈ ਢਿੱਡ ਮੱਚਦਾ, ਮੇਰਾ ਤਾਂ ਭਾਈ ਹੈ ਵਿਚਾਰਾ ਭਗਤਾ, ਮੈਥੋਂ ਨਹੀਂ ਜਰਿਆ ਜਾਂਦਾ। ਆਪ ਨੂੰ ਤਾਂ ਐਂ ਲੱਗਦਾ ਕਿ ਪਤਾ ਨਹੀਂ ਮੇਰਾ ਕਰਕੇ ਵਿਚਾਰੇ ਭਗਤੇ ਬਾਈ ਨੂੰ ਵੀ ਚਾਰੇ ਚੱਕ ਚੱਕ ਪੈਂਦੀ ਹੈ, ਵੀ ਉਹਦਾ ਕੀ ਕਸੂਰ ਹੈ, ਉਹ ਤਾਂ ਵਿਚਾਰਾ ਕਿਸੇ ਨੂੰ ਨਾ ਇੱਕ ਕਹੇ ਨਾ ਦੋ। ਪਰਮਾਤਮਾ ਕੋਈ ਮਿਹਰ ਕਰ ਦੇ, ਅਸੀਂ ਵੀ ਆਪਦੇ ਘਰੇ ਵਗ ਜਾਈਏ। ਨਾਲੇ ਮੇਰੀ ਉਹ ਵਿਚਾਰੀ ਫੁੱਲ ਭਰ ਜਵਾਕੜੀ ਸੌ ਸੌ ਗੱਲਾਂ ਸੁਣਦੀ ਹੈ, ਨਾਲੇ ਇਹਨਾਂ ਦੀ ਵਿਚਾਰਿਆਂ ਦੀ ਮੇਰੇ ਕਰਕੇ ਜੂਨ ਖਰਾਬ ਹੋ ਰਹੀ ਹੈ ਪਿਓ ਪੁੱਤਾਂ ਦੀ।
ਚੱਲ ਚਾਹ ਬਣਾ ਕੇ ਦੇਵਾਂ ਤਾਈ ਨੂੰ ਤੇ ਬਾਪੂ ਨੂੰ। ਹਲੋ ਬਾਪੂ ਜੀ ਚਾਹ।
ਪੁੱਤ, ਕਾਹਨੂੰ ਚਾਹ ਲਿਆਉਣੀ ਸੀਗੀ, ਜਦੋਂ ਤੈਨੂੰ ਪਤਾ ਵੀ ਮੇਰੇ ਵਿੱਚ ਚਾਹ ਪਿੱਛੇ ਕਲੇਸ਼ ਪੈਂਦਾ ਹੈਗਾ।
ਚਲ ਕੋਈ ਨਹੀਂ ਬਾਪੂ ਜੀ, ਚਾਹ ਤਾਂ ਮੈਂ ਬਣਾਈ ਆ, ਵਿਚਾਰਾ ਭਗਤਾ ਬਾਈ ਆਪ ਬਣਾਉਂਦਾ ਸੀਗਾ। ਮੈਂ ਕਿਹਾ ਤਾਂ ਪਹਿਲੀ ਵਿਚਾਰਾ ਥੱਕਿਆ ਅੱਕਿਆ ਆਇਆ, ਮੈਂ ਚਾਹ ਬਣਾ ਲਈ।
ਪੁੱਤ, ਮੈਨੂੰ ਸਾਰਾ ਸੁਣੀ ਜਾਂਦਾ ਸੀਗਾ ਕਿਵੇਂ ਭਾਈ ਭਾਈ ਪੈਂਦੀ ਸੀ ਉਹਨੂੰ। ਸਾਰਾ ਦਿਨ ਉਹਨੂੰ ਸਿੱਧੇ ਮੂੰਹ ਤਾਂ ਬੋਲਦੀ ਨਹੀਂ। ਕੀ ਕਰੇ ਵਿਚਾਰਾ, ਨਰਮਾ ਚੁੱਪ ਕਰ ਜਾਂਦਾ ਗਾ, ਦੇਖ ਕੇ ਜਰਾ ਨਹੀਂ ਜਾਂਦਾ।
ਹੋਰ ਬਾਪੂ ਜੀ, ਮੇਰਾ ਤਾਂ ਆਪ ਬਲਾਈ ਮਨ ਔਖਾ ਹੁੰਦਾ ਜਦੋਂ ਬਾਈ ਭਗਤੇ ਨੂੰ ਭਾਬੀ ਐਂ ਬੋਲਦੀ ਆ। ਕਦੇ ਕਦੇ ਤਾਂ ਸੱਚੀ ਆਪਦਾ ਮਨ ਐ ਸੋਚਦਾ ਵੀ ਮੇਰੇ ਕਰਕੇ ਕਲੇਸ਼ ਆ ਘਰੇ।
ਪੁੱਤ, ਤੂੰ ਤਾਂ ਨਾ ਹੀ ਬੋਲਿਆ ਕਰ, ਤੈਨੂੰ ਫੇਰ ਐਵੇਂ ਕੁਛ ਬੁਰਾ ਭਲਾ ਕਹੂਗੀ, ਫਿਰ ਮੈਥੋਂ ਨਹੀਂ ਜਰ ਹੁੰਦਾ। ਪੁੱਤ, ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ, ਮੈਂ ਤਾਂ ਮਾਰਤਾ ਇਹਨਾਂ ਨੇ।
ਨਾ ਬਾਪੂ ਜੀ, ਮੈਂ ਬੋਲ ਕੇ ਕੀ ਲੈਣਾ, ਮੈਂ ਤਾਂ ਆਪ ਦਿਨ ਕਟੀਆਂ ਕਰਦੀ ਆ।
ਮੈਥੋਂ ਪੁੱਤ ਨਾ ਤਾਂ ਤੇਰਾ ਦੁੱਖ ਦੇਖਿਆ ਜਾਂਦਾ, ਨਾ ਭਗਤ ਦਾ ਦੁੱਖ ਦੇਖਿਆ ਜਾਂਦਾ, ਮੈਂ ਕਿੱਧਰ ਜਾਵਾਂ?
ਚਲ ਕੋਈ ਨਹੀਂ ਬਾਪੂ ਜੀ, ਦਿਨ ਤਾਂ ਆਪਾਂ ਨੂੰ ਕੱਟਣੇ ਹੀ ਪੈਣਗੇ, ਕੀ ਕਰੀਏ ਫਿਰ।
ਕਮਲੀਏ, ਹੋਰਾਂ ਦਾ ਸੋਚ ਲਾ ਵੀ ਮੇਰੇ ਪਿਓ ਵਰਗਾ ਬੱਟੂ ਖਾਉ ਬੱਟੂ ਖਾਉ ਮੈਨੂੰ ਕਰਦੀ ਹੈ, ਉਹਨੂੰ ਜਵਾਕ ਨੂੰ ਕਿਵੇਂ ਕਰਦੀ ਹੈ।
ਕੋਈ ਨਹੀਂ ਬਾਪੂ ਜੀ, ਫੜੋ ਚਾਹ ਪੀ ਲਓ, ਐਵੇਂ ਨਾ ਮਨ ਖਰਾਬ ਕਰੋ।
ਕੋਈ ਨਹੀਂ, ਕਰਾ ਦਿਆ ਕਰ ਮਾੜਾ ਮੋਟਾ ਕੰਮ ਧੰਦਾ ਉਹਦੇ ਨਾਲ, ਕੀ ਹੈ ਕੋਈ ਮਾੜਾ ਮੋਟਾ ਬੋਲਣੋਂ ਹਟ ਜੇ। ਹੈਂ ਰੱਬਾ, ਕਿਸੇ ਦੀ ਧੀ ਆ ਕੇ ਨਾ ਬਾਹਰ ਕੇ ਬੈਠੇ। ਦੇਖ ਲਾ, ਭਰਜਾਈ ਹੈ, ਭੈਣ ਵਾਲਾ ਸਲੂਕ ਕਰਨਾ ਸੀਗਾ, ਕਿੱਥੇ ਉਹਨੂੰ ਸ਼ਰੀਕਣੀ ਸਮਝਣ ਲੱਗ ਗਈ।
ਬੇਬੇ, ਆ ਜਿਹੜਾ ਹਿਸਾਬ ਕਿਤਾਬ ਜਿਹਾ ਲਾਇਆ ਆਪਣਾ, ਇਹ ਮੰਨ ਕੇ ਚੱਲ ਵੀ ਵਿਆਹ ਤੇ ਡੇਢ ਕੁ ਲੱਖ ਦੇ ਕਰੀਬ ਖਰਚਾ ਆ ਜਾਊਗਾ।
ਹਾਂ, ਸੁਨਿਆਰ ਸਨੂਰ ਦਾ, ਹਲਵਾਈ ਹਲੂਈ ਦਾ ਸਾਰਾ ਕੁਝ ਲਾ ਲਿਆ ਵਿੱਚ?
ਸਾਰਾ ਕੋਈ ਖਰਚਾ ਵਰਚਾ ਟੋਟਲੀ ਕਰਕੇ ਡੇਢ ਕੁ ਲੱਖ ਦੇ ਕਰੀਬ ਆ ਜਾਊ ਆਪਣਾ ਖਰਚਾ।
ਚੱਲ ਬਸ ਠੀਕ ਹੈ। ਤੇ ਰੰਗ ਵਾਲੇ ਦਾ?
ਰੰਗ ਵਾਲੇ ਤਾਂ ਅੱਠ ਦਸ ਹਜ਼ਾਰ ਰੁਪਇਆ ਬਣੂਗਾ, ਉਹ ਮੈਂ ਕਰਕੇ ਆਉਣੀ ਆ ਗੱਲ।
ਗੱਲ ਕੀ ਕਰਕੇ ਆਉਣਾ, ਲਾਭੇ ਕੇ ਲੱਗੇ ਤਾਂ ਹੋਏ ਆ, ਬਸ ਉਹਨੂੰ ਕਿਹਾ।
ਹਾਂ, ਉਹਨਾਂ ਨਾਲ ਕਰ ਲੈਣਾ ਹਨਾ ਗੱਲ, ਮਤਲਬ ਦੋ ਚਾਰ ਦਿਨਾਂ ਚ ਤਾਂ ਆਪਣੇ ਸਾਰਾ ਨਿਬੇੜ ਦੇਣਗੇ ਉਹ ਰੰਗ ਰੋਗਨ ਦਾ।
ਹੋਰ ਵਧੀਆ, ਆਪਣਾ ਕੰਮ ਨਿਬੜ ਜੂਗਾ। ਨਾਲੇ ਜਿਹੜਾ ਡੇਢ ਲੱਖ ਲਾਉਨੇ ਆ, ਆਪਾਂ ਕਿਹੜਾ ਪੱਲੋਂ ਲਾਉਣਾ, ਆਪਾਂ ਨੂੰ ਉਧਰੋਂ ਆ ਜੂਗਾ।
ਹਾਂ ਹਾਂ, ਬਾਕੀ ਵਿਚੋਲੇ ਦਾ ਵੀ ਖਰਚਾ ਰਹਿ ਗਿਆ ਵਿੱਚ ਲਾਉਣ ਵਾਲਾ ਸੱਚ।
ਕੋਈ ਨਾ, ਵਿਚੋਲੇ ਦਾ ਆਪਾਂ ਕਿਹੜਾ ਛਾਂਪ ਉਹਨੂੰ ਅੱਧੇ ਤੋਲੇ ਦੀ ਕਹੀ ਆ, ਆਪਾਂ ਕਿਹੜਾ ਪੂਰੀ ਅੱਧੇ ਤੋਲੇ ਦੀ ਪਾਉਣੀ ਆ ਉਹਨੂੰ, ਘੱਟ ਕਰਾ ਕੇ ਪਾਵਾਂਗੇ।
ਗੱਲ ਤੇਰੀ ਪੱਕੀ ਆ ਬੇਬੇ, ਜਿਹੜਾ ਵੀਹ ਹਜ਼ਾਰ ਉਹਨੂੰ ਉੱਤੇ ਦੇਣਾ ਉਹ ਵਿੱਚ ਹੀ ਕੱਟਿਆ ਜਾਊ।
ਹਾਂ ਹਾਂ, ਉਹ ਵਿੱਚ ਹੀ ਕੱਟਾਂਗੇ ਕੇਰਾਂ ਉਹਦੇ ਬਸ ਆਹ ਕਾਗਜ਼ਾਂ 'ਚ ਕਹਿਤਾ ਵੀ ਤੈਨੂੰ ਸੱਤਰ ਹਜ਼ਾਰ ਦੇਵਾਂਗੇ ਉਹਨੂੰ।
ਉਹ ਹੁਣ ਤਾਂ ਆਪਾਂ ਅੱਧੇ ਅੱਧੇ ਤੋਲੇ ਦੇ ਹਿਸਾਬ ਨਾਲ ਹੀ ਪੈਸੇ ਦੇਣੇ ਨੇ।
ਆਹੋ ਕਹਿਦਾ।
ਬਸ ਠੀਕ ਹੈ।
ਤੇ ਨਾਲੇ ਤੈਨੂੰ ਪਤਾ ਹੈ ਆਪਾਂ ਕਿਹੜਾ ਇਕੱਠ ਬਾਹਲਾ ਕਰਨਾ।
ਹਾਂ,
ਤੇਰੇ ਮਾਮੇ ਵਰਗੇ ਆ ਜਾਣਗੀਆਂ, ਮਾਮਾ ਆਜੂ, ਮਾਸੀ ਮਾਸੜ ਆ ਜਾਣਗੇ ਬਸ। ਤੈਨੂੰ ਪਤਾ ਹੈ ਲੋਕ ਨਾਲੇ ਤਾਂ ਖਾ ਜਾਂਦੇ ਆ ਨਾਲੇ ਨਿੰਦਦੇ ਆ। ਕਿਹਦਾ ਫੋਨ ਆ ਗਿਆ?
ਇਹ ਤਾਂ ਗੱਲ ਹੈ। ਦੇਖਦਾ, ਅਨਨੋਨ ਨੰਬਰ ਹੈ ਬੇਬੇ।
ਦੇਖ ਲੈ ਕਿਹਦਾ, ਕਿਸੇ ਦਾ ਹੋਊਗਾ ਤੇਰੇ ਕੰਮ ਵਾਲੇ ਦਾ।
ਹੈਲੋ।
ਸੋਹਣਾ ਹੋ ਗਿਆ ਮੇਕਅਪ ਤਾਂ। ਅੱਜ ਤਾਂ ਮਸਾਂ ਸਬੱਬ ਬਣਿਆ ਸ਼ਹਿਰ ਜਾਣ ਦਾ, ਦੋ ਸੂਟ ਲੈ ਕੇ ਆਉਂਗੀ, ਨਾਲੇ ਫਿਰ ਆ ਕੇ ਗਵਾਂਢਣਾਂ ਦੇ ਵੀ ਕਾਲਜ ਵੀ ਮਚਾਉਂਗੀ।
ਆਹ ਜੋੜੇ ਵੀ ਹੁਣ ਕਦੇ ਪਾਏ ਨੀ ਗੇ, ਐਂ ਜੇ ਲੱਗੀ ਜਾਂਦਾ ਵੀ ਜਿਵੇਂ ਲੱਗਣਗੇ।
ਕੱਪੜੇ ਕੁਪੜੇ ਤਾਂ ਪਾਈ ਫਿਰਦਾ ਮੈਨੂੰ ਲੱਗਦਾ, ਪੱਗ ਪੁੱਗ ਬੰਨੀ ਫਿਰਦਾ। ਹੋ ਗਿਆ ਤਿਆਰ ਉਹ ਪੁੱਤ ਭਗਤੇ? ਹੋ ਗਿਆ ਤਿਆਰ?
ਹਾਂ ਬਾਪੂ, ਹੋ ਗਿਆ ਤਿਆਰ।
ਹੋ ਰਿਹਾ ਮੇਰਾ ਸ਼ੇਰ।
ਆ ਗਿਆ ਬਾਪੂ।
ਲੈ ਹੁਣ ਬੁੜਾ ਕੀ ਕਹਿੰਦਾ ਇਹਨੂੰ? ਚੱਲ ਕੋਈ ਨਾ, ਸ਼ਹਿਰ ਜਾਣਾ, ਪੈਸੇ ਹੀ ਫੜਾਉਂਦਾ ਹੋਣਾ।
ਹਾਂ ਬਾਪੂ, ਕੀ ਹੈਗਾ?
ਇੱਥੇ ਬੈਠ ਪੁੱਤ, ਗੱਲ ਸੁਣ ਮੇਰੀ ਲੈ।
ਹਾਂ ਬਾਪੂ, ਕੀ ਗੱਲ ਹੈ?
ਐਂ ਕਰੀ, ਇੱਕ ਤਾਂ ਨਾ ਆੜਤੀਆਂ ਤੋਂ ਖੰਡ ਦੀ ਬੋਰੀ ਲੈ ਆਈ, ਇੱਕ ਖਲ ਦੀ ਬੋਰੀ ਲੈ ਆਈ। ਕਿਉਂ ਪੁੱਤ ਹਜੇ ਹਰਾਣੀ ਹੋਇਆ ਨਾ ਆਪਣੇ, ਤੇ ਫਿਰ ਇਹਨੂੰ ਖਲ ਖੁਲ ਪਾ ਦਾਂਗੇ ਤਾਂ ਹੀ ਦੁੱਧ ਦੇਊਗੀ। ਤੇ ਨਾਲੇ ਐਂ ਕਰ, ਆ ਥੋੜੇ ਪੈਸੇ ਲੈ ਜਾ ਮੈਥੋਂ ਨਾਲੇ ਤਾਂ, ਤੇ ਕਈ ਵਾਰੀ ਕੋਈ ਲੋੜ ਪੈ ਜਾਂਦੀ ਹੈ ਨਾ।
ਹਾਂ ਬਾਪੂ, ਉਹ ਮੈਂ ਫਿਰ ਪੈਸੇ ਬਾਣੀਆਂ ਨੂੰ ਫੜਾ ਕੇ ਆਉਂਗਾ ਕਿ ਉਹ ਜਿਹੜਾ ਵੀ ਤੂੰ ਕਹਿੰਦਾ ਉਹ ਕੈਂਟਰ ਵਾਲੇ ਨੂੰ ਪੈਸੇ ਦੇਣੇ ਨੇਗੇ?
ਉਹ ਪੁੱਤ ਕੈਂਟਰ ਵਾਲੇ ਤੋਂ ਆਪਾਂ ਘਰੇ ਆ ਕੇ ਪੈਸੇ ਦੇ ਦਾਂਗੇ। ਤੂੰ ਕਈ ਵਾਰੀ ਨਾ ਕੋਈ ਲੋੜ ਹੁੰਦੀ ਹੈ ਤਾਂ ਆਹ ਲੈ ਜਾ ਦੋ ਹਜ਼ਾਰ ਰੁਪਇਆ ਹੰਗਾ।
ਠੀਕ ਹੈ ਬਾਪੂ।
ਹਾਂ, ਤੇ ਜੇ ਕੁਛ ਨਗਦਾਂ ਲਿਆਉਣਾ ਹੋਇਆ, ਕੁਛ ਨਗਦਾਂ ਲਈ ਚੀਜ਼ ਹੰਗਾ, ਜਿਵੇਂ ਹੁਣ ਕੋਈ ਪੁੱਛ ਨਹੀਂ ਸਿੰਧੀ ਨੂੰ ਵੀ ਕੋਈ ਚ ਮਿਰਚਾਂ ਮੁਰਚਾਂ ਮੁੱਕੀਆਂ ਹੁੰਦੀਆਂ ਜਾਂ ਕੋਈ ਨੂਨ ਨਾਣ ਹੈ, ਉਹ ਉਹਦੇ ਵਾਸਤੇ ਪੁੱਤ ਤੈਨੂੰ ਪੈਸੇ ਦਿੱਤੇ ਨੇ ਹੈਗਾ ਮੈਂ।
ਨਾ ਕੋਈ ਨਹੀਂ ਬਾਪੂ। ਊਂ ਬਾਪੂ ਛਿੰਦੀ ਨਾਲ ਹੀ ਜਾਊਗੀ।
ਸਿੰਧੀ ਨਾਲ ਜਾਊ? ਉਹ ਪੁੱਤ ਕੀ ਕਰਨ ਜਾਊਗੀ?
ਉਹ ਉਹ ਕਹਿੰਦੀ ਸੀਗੀ ਵੀ ਮੇਰੇ ਕੋਲੇ, ਕਹਿੰਦੀ ਵੀ ਆਉਣ ਜਾਣ ਵਾਲੇ ਲੀੜੇ ਹੈ ਨੀ ਗੇ ਤੇ ਉਹ ਮੈਂ ਲੈ ਕੇ ਆਉਣੇ ਨੇਗੇ।
ਅੱਛਾ ਪੁੱਤ, ਚੱਲ ਐਂ ਕਰੀ ਫਿਰ, ਜੇ ਪੈਸੇ ਵਧੇ ਘਟੇ ਨਾ ਤਾਂ ਉੱਥੋਂ ਆੜ੍ਹਤੀ ਤੋਂ ਫੜ ਲਈ। ਤੇ ਨਾਲੇ ਪੁੱਤ ਐਂ ਕਰਿਓ, ਨਾਲੇ ਫਿਰ ਵੀਰਾਂ ਨੂੰ ਵੀ ਕੋਈ ਸੂਟ ਲਿਆ ਦੀ।
ਲੈ ਦੇਖ ਲਾ, ਮੌਜਾਂ ਨਾਲ ਬੁੜਾ ਜਿਹਾ ਨਾ ਬੈਠਾ ਹੁਕਮ ਲਾਈ ਜਾਂਦਾ, ਅਖੇ ਚੱਲਿਓ ਬਾਜ਼ਾਰ, ਕੁੜੀ ਵਾਸਤੇ ਵੀ ਲੈ ਆਇਓ ਸੂਟ ਸਾਟ। ਕਿਉਂ ਕੀ ਗੱਲ, ਜਿਆਦੇ ਮੂੰਹ ਸੋਹਣਾ? ਅਸੀਂ ਤਾਂ ਆਪ ਪੁਰਾਣੇ ਧਰਾਣੇ ਪਾਉਣੇ ਆਗੇ, ਮਸਾਂ ਟਾਈਮ ਪਾਸ ਕਰਦੇ ਆਂਗੇ। ਇਹਨੂੰ ਤਾਂ ਕਿਤੇ ਮੈਂ ਹੋਰ ਨਾ ਲਿਆਦਾ ਡੀ ਚੈਨਾਂ ਦੇ ਆ, ਆਉਣ ਦੇ ਇਹਨੂੰ ਵੀ ਦਿੰਨੀ ਆ ਪਤਾ।
ਤੇ ਐਂ ਕਰੀ, ਨਾਲੇ ਜਵਾਕਾਂ ਵਾਸਤੇ ਨਾ ਕੁਛ ਖਾਣ ਨੂੰ ਲੈ ਆਈ ਆਉਂਦਾ ਹੋਇਆ, ਝਾਕਣਗੇ ਪੁੱਤ।
ਚੰਗਾ ਬਾਪੂ, ਮੈਂ ਜਿੱਥੋਂ ਛਿੰਦੀ ਆਪ ਦਾ ਸੂਟ ਲਊਗੀ ਮੈਂ ਉੱਥੋਂ ਕਹਿ ਦੂੰਗਾ ਵੀ ਇੱਕ ਸੂਟ ਵੀਰਾਂ ਵਾਸਤੇ ਵੀ ਲੈ ਦੇ ਤੇ ਇੱਕ ਵੀ ਜਿਹੜੀ ਚੀਜ਼ ਵੀ ਆ ਜੈਸਮੀਨ ਵਾਸਤੇ ਹੈ, ਉਹੀ ਸੰਦੀਪ ਵਾਸਤੇ ਲੈ ਲਾਂਗੇ।
ਹਾਂ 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 ਪੁੱਤ, ਹਾਂ ਲੈ ਆਇਓ।
ਹਾਂ।
ਚੱਲ ਠੀਕ ਹੈ, ਤੇ ਚੱਲ ਤੁਸੀਂ ਬਾਗ ਜਾਓ।
ਚੰਗਾ ਬਾਪੂ।
ਤੇ ਐਂ ਕਰੀ ਪੁੱਤ, ਜਿਹੜੀ ਖਲ ਦੀ ਬੋਰੀ ਤੇ ਖੰਡ ਲਿਆਏਗਾ ਨਾ, ਉਹ ਪੀਟਰ ਜਿਹੜੇ ਤੇ ਧਰ ਦੀ, ਜਾਂ ਕੋਈ ਉਹਨਾਂ ਦਾ ਕੈਂਟਰ ਗਿਆ ਹੋਊਗਾ ਉਹ ਤੇ ਧਰ ਦੀ, ਤੇ ਧਿਆਨ ਨਾਲ ਧਰ ਕੇ ਆਈ ਪੁੱਤ, ਤੇ ਕਿਰਾਇਆ ਆਪਾਂ ਉਰੇ ਆ ਕੇ ਦੇ ਦਾਂਗੇ ਉਹਨਾਂ ਨੂੰ।
ਹਾਂ, ਨਾ ਕੋਈ ਗੱਲ ਨਹੀਂ ਬਾਪੂ, ਤੂੰ ਬੇਫਿਕਰ ਰਹਿ।
ਹਾਂ
ਮੈਂ ਪੈਸੇ ਵੀ ਆਹ ਜੇਬ 'ਚ ਪਾਉਂਗਾ, ਇਹਦੇ ਵਿੱਚ ਗਦਾਮ ਲੱਗਿਆ ਹੋਇਆ ਹੈਗਾ, ਐ ਫਿਰ ਕੋਈ ਕੱਢ ਨਹੀਂ ਸਕਦਾ ਹੁੰਦਾ।
ਹਾਂ ਹਾਂ ਚੱਲ ਠੀਕ ਹੈ, ਧਿਆਨ ਨਾਲ ਆਇਓ ਫਿਰ ਪੁੱਤ।
ਚੰਗਾ ਬਾਪੂ,
ਹਾਂ ਚੱਲ ਚੱਲ ਜੀ।
ਮੈਂ ਗਦਾਮ ਲਾ ਲੈਣਾ ਗਾ।
ਜਮੀ ਭੋਲਾ ਹੈ, ਹੁਣ ਉੱਥੇ ਜਾ ਕੇ ਐ ਨਹੀਂ ਪਤਾ ਸ਼ਹਿਰ ਚ ਕੁਛ ਬੋਲਣ ਲੱਗੇ ਇਹਦੇ ਨਾਲ, ਕੀ ਬਣੇ ਰੱਬਾ। ਚੱਲ ਕੋਈ ਕੁੜੀ ਵਾਸਤੇ ਸੂਟ ਲਿਆਊ, ਦੇਖਦੇ ਹਾਂ ਕੋਈ ਮਨ ਚ ਪਰਚ ਪੈ ਜਾਏ ਇਹਦੇ।